ਆ ਇਹ ਜਿਹੜਾ ਸਾਡਾ ਨੈਸ਼ਨਲ ਟਿਬਰਕੂਲੋਸਿਸ ਕੰਟਰੋਲ ਪ੍ਰੋਗਰਾਮ ਹੈ ਇਹਦੇ ਵਿੱਚ ਇੱਕ ਨਵਾਂ ਰਜਮਨ ਆਇਆ ਜਿਹਨੂੰ ਬੀਪਾਂ ਰਜਮਨ ਕਰਨਿਆ ਸਾਡੇ ਇਹਦੇ ਵਿੱਚ ਸਾਰੇ ਜਿੰਨੇ ਵੀ ਸਾਡੇ ਸਟੇਟ ਦੇ ਚਾਹੇ ਸਾਡੇ ਸਟੇਟ ਦੇ ਪ੍ਰੋਗਰਾਮ ਅਫਸਰ ਆ ਡਾਇਰੈਕਟਰ ਸਰਵਿਸ ਸਿਵਲ ਚਾਰਜਰ ਡਾਇਰੈਕਟਰ ਪ੍ਰਿੰਸੀਪਲ ਔਰ ਡਾਕਟਰ ਵਿਸ਼ਾਲ ਚੋਪੜਾ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ ਔਰ ਸਾਰੇ ਜ਼ਿਲ੍ਹਿਆਂ ਦੇ ਜਿੰਨੇ ਵੀ ਪ੍ਰੋਗਰਾਮ ਅਫਸਰ ਹੈ ਉਹ ਸਾਰੇ ਆਏ ਹੋਏ ਆ ਤੇ ਸਾਰੇ ਜਿੰਨਾ ਵੀ ਸਟੇਟ ਦਾ ਅਫੀਸਰ ਜਿਹੜੇ ਟਿਬਰਕੂਲੋਸਿਸ ਕੰਟਰੋਲ ਨਾਲ ਸੰਬੰਧਿਤ ਹੈ ਉਹ ਸਾਰੇ ਇੱਥੇ ਆਏ ਹੋਏ ਆ ਇਹ ਸਾਰੇ ਡਿਸਕਸ ਕਰਨਗੇ ਕਿ ਆਪਾਂ ਜਿਹੜਾ ਟੱਬਰਕਲੋਸਿਸ ਹੈ ਜਿਹੜੇ ਜਿਹੜੇ ਕੇਸਸ ਆ ਉਹਨਾਂ ਨੂੰ ਜਿੰਨੇ ਸਾਡੇ ਪਿਛਲੇ ਸਾਲ ਆਏ ਸੀ ਉਸ ਤੋਂ 50% ਕਿਦਾਂ ਘਟ ਕਰਨਾ ਖਾਸ ਕਰਕੇ ਜਿਹੜਾ ਇਹ ਬੀਪਾਲ ਰਜਿਮਨ ਹੈ ਹੈਗਾ ਜਿਹੜੇ ਡਰਗ ਰੈਜ਼ਿਸਟੈਂਟ ਜਿਹਨੂੰ ਮਲਟੀ ਡਰੱਗਡ ਜਾਂ ਐਮ ਡੀ ਆਰ ਕੇਸਸ ਕਹਿੰਦੇ ਆ ਸੀ ਮਲਟੀ ਡਰੱਗ ਰੈਜ਼ਿਸਟੈਂਟ ਕੇਸਸ ਉਹ ਸਾਡੇ 1000 ਦੇ ਕਰੀਬ ਹੁੰਦੇ ਆ ਤੇ ਉਹਨਾਂ ਦੇ ਵਿੱਚ ਜਿਹੜਾ ਹੈਗਾ ਉਹਦੇ ਵਾਸਤੇ ਨਵਾਂ ਰਜਿਮਨ ਹੈ ਤੇ ਉਹਨਾਂ ਦੀ ਉਹਨਾਂ ਦੇ ਵਿੱਚ ਕਿੰਦਾ ਫੌਰਾਣ ਜਿਹੜਾ ਹੈਗਾ ਟਰੀਟ ਕਰਕੇ ਔਰ ਪਹਿਲਾਂ ਉਹਨੂੰ 2 ਸਾਲ ਲੱਗਦੇ ਸੀ ਉਹਦੇ ਰਾਜ ਵਾਸਤੇ ਤੇ ਇਸ ਜਿਹੜਾ ਨਵੇਂ ਰਜਿਮਨ ਦੇ ਨਾਲ ਇਹ 6 ਮਹੀਨੇ ਚ ਠੀਕ ਹੋ ਜਾਏਗਾ ਪੇਸ਼ੈਂਟ ਕਿਉਂਕਿ ਬਹੁਤ ਲੰਬਾ ਸਮਾਂ ਪੇਸ਼ੈਂਟ ਕਈ ਵਾਰੀ ਆਖ ਕੇ ਦਵਾਈ ਛੱਡ ਦਿੰਦਾ 6 ਮਹੀਨੇ ਪੇਸ਼ੈਂਟ ਦਵਾਈ ਕਰ ਲੈਂਦਾ ਤੇ ਇਹਦੇ ਨਾਲ ਬਹੁਤ ਫਰਕ ਪਾਏਗਾ ਮੈਨੂੰ ਪੂਰੀ ਮਿਹਨਤ ਆ ਕੇ ਸਾਡੇ ਜਿੰਨੇ ਵੀ ਸਾਡੇ ਸਾਰੇ ਪ੍ਰੋਗਰਾਮ ਆਫਸਰ ਹੈ ਸਾਰੇ ਇਕੱਠੇ ਕਰਕੇ ਵਿਚਾਰ ਵਟਾਂਦਰਾ ਕਰਕੇ ਜਿਹੜੀ ਅੱਜ ਦੀ ਪੂਰੀ ਉਹਨਾਂ ਦੀ ਵਰਕਸ਼ਾਪ ਕਰਕੇ ਤੇ ਇਹਦੇ ਚ ਸਾਰਾ ਡਿਸਕਸ ਕਰਕੇ ਤੇ ਅਸੀਂ ਜਿਹੜਾ ਟਵਰ ਪ੍ਰੋਸੈਸ ਜੋ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਜੋ ਸਰਕਾਰ ਜੋ ਅਸੀਂ ਸਾਰੇ ਚਾਹੁੰਦੇ ਆ ਕਿ ਜਿਹੜਾ ਜਿਹੜਾ ਟੀਵੀ ਹੈ ਉਹਨੂੰ ਟੀਵੀ ਮੁਕਤ ਭਾਰਤ ਜਾਂ ਟੀਵੀ ਮੁਕਤ ਪੰਜਾਬ ਜਾਂ ਟੀਵੀ ਮੁਕਤ ਪਟਿਆਲਾ ਕਰੀਏ ਇਹ ਸਾਰਾ ਆਪ ਜਿਹੜਾ ਇਸ ਲਕਸ਼ ਦੇ ਵਿੱਚ ਜਿਹੜਾ ਅਸੀਂ ਕੰਮ ਜਾਵਾਂਗੇ ਜੀ ਸਰ ਲੱਗਦਾ ਕਿ ਡਾਟਾ ਤੁਸੀਂ ਸ਼ੇਅਰ ਕਰਦੇ ਸੀ ਕਿ ਮੁੱਖ ਮੰਤਰੀ ਜੀ ਬਾਰੇ ਗੱਲ ਕਰਦੇ ਸੀ ਹਾਂ ਉਹ ਥੋੜੀ ਜੀ ਤੁਹਾਨੂੰ ਪਤਾ ਜੇ ਮੈਂ ਡਾਕਟਰ ਆ ਤੇ ਮੈਂ ਡਾਟਾ ਤਾਂ ਦੇਖੂਗਾ ਜੀ ਉਹ ਡਾਟਾ ਘਟ ਨਹੀਂ ਰਿਹਾ ਸੀਗਾ ਜੀ ਜਾ ਤਾਂ ਉਨੇ ਹੀ ਰਹਿੰਦਾ ਜਾਂ ਥੋੜਾ ਜਿਹਾ ਵੱਧ ਜਾਂਦਾ ਜਾਂ ਉਨੇ ਰਹਿੰਦਾ ਥੋੜਾ ਜਿਹਾ ਵੱਧ ਰਹਿੰਦਾ ਤੇ ਮੈਂ ਇਸ ਕਰਕੇ ਮੇਰਾ ਜਿਹੜਾ ਕਹਿਣ ਦਾ ਮੈਂ ਸਿਰਫ ਇਹੀ ਇਹਨਾਂ ਨਾਲ ਸਾਰਿਆਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਆ ਕਿ ਤੁਸੀਂ ਦੇਖੋ ਜਿਹੜਾ ਆਪਣਾ ਪਿਛਲੇ ਸਾਲ ਜਿੰਨੇ ਕੇਸਸ ਆ ਸੀ ਜਿਹਨੇ ਅਸੀਂ ਡੈਂਗੂ ਦੇ ਵਿੱਚ ਕੀਤਾ ਕਿ ਅਸੀਂ ਕਿਹਾ ਡੈਂਗੂ ਦੇ ਕੇਸਸ 50% ਘੱਟ ਹੋਇਆ ਸਾਡੇ ਪਿਛਲੀ ਵਾਰੀ ਕਿਉਂਕਿ ਅਸੀਂ ਇੱਕ ਨਵੀਂ ਸਟਰੈਟਜੀ ਨੇ ਵੀ ਬਣਾਈ ਆ ਅਸੀਂ ਰਜਮਨ ਵੀ ਨਵਾਂ ਕਰੋ ਸਟਰੈਟਜੀ